ਫਿਰ ਮਾਲਕ ਕਹਿੰਦੇ, ਮਾਣ ਨਾ ਕੀਜੈ ਸਰਣ ਪਰੀਜੈ, ਕਰੇ ਸੋ ਭਲਾ ਮਨਾਈਐ। ਮਾਣ ਨਾ ਕੀਜੈ, ਮਾਣ ਤੋਂ ਭਾਵ ਅਹੰਕਾਰ ਜਿਹੜਾ ਆ, ਉਹ ਨਹੀਂ ਕਰਨਾ ਚਾਹੀਦਾ। ਤੇ ਖਿਮਾ ਕਰਿਆ ਜੇ, ਬੰਦਾ ਸਾਰੇ ਦਾ ਸਾਰਾ ਜਿਹੜਾ ਆ ਜੀਵਨ ਅਹੰਕਾਰ ਦੇ ਵਿੱਚ ਹੀ ਕੱਢ ਕੇ ਤੇ ਚਲਾ ਜਾਂਦਾ ਆ। ਸਤਿਗੁਰੂ ਜੀ ਦਾ ਆਸਾ ਦੀ ਵਾਰ ਦੇ ਵਿੱਚ ਬਚਨ ਆ, ਮਾਲਕ ਕਹਿੰਦੇ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਸਚਿਆਰ ਕੂੜਿਆਰ। ਕਹਿੰਦੇ ਹਉ ਦੇ ਵਿੱਚ ਸਚਿਆਰ ਵੀ ਬਣ ਜਾਂਦਾ ਆ, ਹਉ ਦੇ ਵਿੱਚ ਕੂੜਿਆਰ ਵੀ ਬਣ ਜਾਂਦਾ ਆ। ਇਹ ਹਉਮੈ ਦੇ ਵਿੱਚ ਜੰਮਿਆ ਵਾ, ਹਉਮੈ ਦੇ ਵਿੱਚ ਹੀ ਮਰ ਗਿਆ ਵਾ। ਮਾਲਕ ਕਹਿੰਦੇ ਹਉਮੈ ਦੇ ਵਿੱਚ ਜੰਮਿਆ ਤੇ ਹਉਮੈ ਵਿੱਚ ਹੀ ਮਰ ਗਿਆ। ਤੇ ਭਗਤ ਕਬੀਰ ਜੀ ਦੇ ਨਾ ਬੜੇ ਪਿਆਰੇ ਸ਼ਲੋਕ ਹਨ, ਜਿਹੜੇ ਬੰਦੇ ਹੰਕਾਰ ਕਰਦੇ ਹਨ। ਮਾਲਕ ਦੇ, ਕਬੀਰ ਗਰਬ ਨਾ ਕੀਜੀਐ, ਕਬੀਰ ਗਰਬ ਨਾ ਕੀਜੀਐ, ਚਾਮ ਲਪੇਟੇ ਹਾਡ। ਕਹਿੰਦੇ ਹੰਕਾਰ ਕਾਹਦਾ ਕਰਨਾ ਆ? ਹੱਡੀਆਂ ਦੇ ਉੱਤੇ ਕੀ ਚੜ੍ਹਿਆ ਵਾ? ਕਿ ਕੇਵਲ ਕਹਿੰਦੇ ਚਮੜੀ ਤਾਂ ਹੈਗੀ ਹੈ, ਹੱਡੀਆਂ ਉੱਤੇ ਕੇਵਲ ਚਮੜੀ ਤਾਂ ਚੜ੍ਹੀ ਹੋਈ ਹੈ, ਤੇ ਹੰਕਾਰ ਕਾਹਦਾ? ਕਹਿੰਦੇ ਹੈਵਰ ਉੱਪਰ ਛਤਰ ਧਰ, ਹੈਵਰ ਉੱਪਰ ਛਤਰ ਧਰ, ਤੇ ਫੁਨ ਧਰਨੀ ਗਾਡ। ਕਹਿੰਦੇ ਕਈ ਲੋਕ, ਹੈਵਰ ਮਾਨੇ ਘੋੜੇ, ਕਹਿੰਦੇ ਸੋਹਣੇ ਘੋੜੇ ਦੇ ਉੱਪਰ ਬੈਠਦੇ ਸਨ। ਅੱਜ ਗੱਡੀਆਂ ਹੈਗੀਆਂ, ਅੱਜ ਮਨੁੱਖ ਸੋਹਣੀਆਂ ਗੱਡੀਆਂ ਦੇ ਉੱਤੇ ਬੈਠਦਾ ਆ। ਛਤਰ ਧਰ, ਕਹਿੰਦੇ ਕਈਆਂ ਦੇ ਸਿਰ ਦੇ ਉੱਪਰ ਛਤਰ ਵੀ ਝੂਲਦੇ ਸਨ। ਤੇ ਮਾਲਕ ਨੇ ਤੇ ਫੁਨ ਧਰਨੀ ਗਾਡ, ਕਹਿੰਦੇ ਅੰਤ ਦੇ ਵਿੱਚ ਉਹਨਾਂ ਨੂੰ ਵੀ ਇਸ ਧਰਤੀ ਦੇ ਵਿੱਚ ਹੀ ਸਮਾਉਣਾ ਪਿਆ, ਇਸ ਧਰਤੀ ਦੇ ਵਿੱਚ ਹੀ ਉਹ ਦਫਨਾਏ ਗਏ, ਖਤਮ ਹੋ ਗਏ। ਕਹਿੰਦੇ ਅਹੰਕਾਰ ਬਿਲਕੁਲ ਨਹੀਂ ਕਰਨਾ ਚਾਹੀਦਾ। ਫਿਰ ਕਬੀਰ ਜੀ ਨੇ ਇੱਕ ਹੋਰ ਬੜਾ ਪਿਆਰਾ ਬਚਨ ਕਿਹਾ। ਮਾਲਕ ਨੇ, ਕਬੀਰ ਗਰਬ ਨਾ ਕੀਜੀਐ, ਉੱਚਾ ਦੇਖ ਆਵਾਸ।
ਕਹਿੰਦੇ ਸੋਹਣਾ ਘਰ, ਆਵਾਸ ਤੋਂ ਭਾਵ ਸੋਹਣਾ ਘਰ ਵੀ ਦੇਖ ਕੇ ਹੰਕਾਰ ਨਹੀਂ ਕਰਨਾ ਚਾਹੀਦਾ। ਹੁਣ ਬੰਦਿਆਂ ਨੂੰ ਆਵਦੇ ਸੋਹਣੇ ਘਰ ਦਾ ਵੀ ਬੜਾ ਹੰਕਾਰ ਆ ਕਿ ਮੈਂ ਕੋਠੀ ਤੇ 2 ਕਰੋੜ ਰੁਪਈਆ ਲਾਇਆ ਵਾ, ਤੇ ਜਣੇ ਖਣੇ ਐਵੇਂ ਕਿਸੇ ਤੇ ਹਵਾ ਕਰੀ ਜਾਣਗੇ, ਫੁਕਰੀਆਂ, ਪੰਜਾਬੀ ਜਿਹਨੂੰ ਕਹਿੰਦੇ ਫੁਕਰੀਆਂ ਮਾਰੀ ਜਾਣਗੇ। ਮਾਲਕ ਕਹਿੰਦੇ ਵੀ ਕਾਹਦਾ ਹੰਕਾਰ ਬੰਦਿਆ? ਕਬੀਰ ਗਰਬ ਨਾ ਕੀਜੀਐ, ਕਹਿੰਦੇ ਹੰਕਾਰ ਕਰਨਾ ਹੀ ਨਹੀਂ ਚਾਹੀਦਾ। ਉੱਚਾ ਦੇਖ ਆਵਾਸ, ਉੱਚੇ ਸੋਹਣੇ ਘਰ ਨੂੰ, ਆਪਣੇ ਮੰਦਰ ਨੂੰ ਵੇਖ ਕੇ, ਕਿਉਂਕਿ ਆਜ ਕਾਲ ਭੁਇ ਲੇਟਣਾ, ਉੱਪਰ ਜਾਮੈ ਘਾਸ। ਕਹਿੰਦੇ ਅੱਜ ਤੇ ਭਲਕੇ ਕੋਈ ਪਤਾ ਨਹੀਂ ਤੂੰ ਕਦੋਂ ਮਰ ਜਾਵੇਂ, ਤੇ ਜਦੋਂ ਮਰ ਜਾਵੇਂਗਾ ਤੇ ਤੈਨੂੰ ਜਾ ਕੇ ਤੇ ਸਾੜ ਦੇਣਗੇ। ਜਦੋਂ ਸਾੜ ਦੇਣਗੇ ਤੇ ਤੇਰੇ ਉਹਨਾਂ ਨੇ ਹੱਡੀਆਂ ਚੁੱਕ ਕੇ, ਪੂਰਾ ਜਿਹੜੇ ਸਵਾਹ ਚੁੱਕ ਕੇ ਸਾਰਾ ਕੁਝ ਆ ਪਾਣੀ ਵਿੱਚ ਰੋੜ੍ਹ ਦੇਣਾ ਆ, ਤੇ ਬਾਅਦ ਵਿੱਚ ਉੱਤੇ ਕੀ ਜੰਮਣਾ ਆ? ਘਾਹ ਜੰਮ ਜਾਂਦਾ ਆ, ਘਾਹ ਜੰਮ ਜਾਂਦਾ ਆ, ਤੇ ਬਿਲਕੁਲ ਜੰਮਦਾ ਆ, ਇਹਦੇ ਚ ਕੋਈ ਝੂਠ ਨਹੀਂ ਹੈਗਾ। ਜੇ ਨਹੀਂ ਜੰਮਦਾ ਤਾਂ ਤੁਸੀਂ ਦੱਸ ਦਿਆ ਜੇ। ਚਲੋ ਸ਼ਹਿਰਾਂ ਦੀ ਗੱਲ ਵੱਖਰੀ ਹੈ, ਅੱਜ ਕੱਲ੍ਹ ਵੀ ਇੱਕ ਸੰਸਕਾਰ ਕਰਦੇ ਹੈਗੇ ਆ, ਦੂਜੇ ਤੇ ਫੁੱਲ ਚੁੱਕ ਕੇ ਫਿਰ ਉੱਤੇ ਕਰ ਦਿੰਦੇ ਆ। ਜਿਹੜੇ ਖੁੱਲੀਆਂ ਜਗ੍ਹਾਵਾਂ ਨੇਗੀਆਂ ਜਿੱਥੇ, ਉੱਥੇ ਅੱਜ ਵੀ ਘਾਹ ਜੰਮਦਾ ਆ। ਮਾਲਕ ਕਹਿੰਦੇ ਤੇਰੀ ਕਬਰ ਦੇ ਉੱਤੇ ਘਾਹ ਜੰਮ ਜਾਣਾ ਈ, ਤੇ ਤੂੰ ਹੰਕਾਰ ਕਾਹਦਾ ਕਰਦਾ ਪਿਆ ਬੰਦਿਆ? ਤੂੰ ਮਾਣ ਕਾਹਦਾ ਕਰਦਾ ਆ? ਫਿਰ ਸਤਿਗੁਰ ਨੇ ਇੱਕ ਹੋਰ ਬਚਨ ਕਿਹਾ, ਮਾਲਕ, ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਈ। ਕਹਿੰਦੇ ਕਿਸੇ ਗਰੀਬ ਮਾਤੜ ਬੰਦੇ ਨੂੰ ਵੇਖ ਕੇ ਵੀ ਹੱਸਣਾ ਨਹੀਂ ਚਾਹੀਦਾ। ਹੁਣ ਸਾਡੀ ਜ਼ਿਆਦੀ ਅਵਸਥਾ ਕਿਹੜੀ ਹੈਗੀ ਹੈ? ਕੋਈ ਵਿਚਾਰਾ ਗਰੀਬ ਹੋਵੇ, ਮਾਤੜ ਹੋਵੇ, ਸਾਈਕਲ ਤੇ ਜਾਂਦਾ ਹੋਵੇ, ਅਸੀਂ ਗੱਡੀ ਤੇ ਜਾਂਦੇ ਹੋਈਏ, ਤੇ ਅਸੀਂ ਕੀ ਕਹਿੰਦੇ ਆਂ? ਆਹ ਦੇਖੋ ਸਾਈਕਲ ਤੇ ਚੱਲਿਆ ਆ। ਇਹ ਨਹੀਂ ਕਹਿੰਦੇ ਰੱਬ ਦਾ ਸ਼ੁਕਰ ਆ ਸਾਨੂੰ ਗੱਡੀ ਦਿੱਤੀ ਹੈਗੀ ਹੈ। ਪਰ ਕੀ ਕਰਦਾ ਮਨੁੱਖ? ਉਹਨੂੰ ਟਿੱਚਰਾਂ ਕਰਦਾ ਹੈ ਵੀ ਇਹ ਤਾਂ ਗਰੀਬ ਆ, ਮਾਤੜ ਆ। ਮਾਲਕ ਕਹਿੰਦੇ ਰੰਕ, ਕਹਿੰਦੇ ਗਰੀਬ ਬੰਦੇ ਦਾ ਵੀ ਕਦੀ ਵੀ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਅਜੋ ਸੋ ਨਾਉ ਸਮੁੰਦਰ ਮੈਂ, ਕਿਆ ਜਾਣਾ ਕਿਆ ਹੋਏ। ਕਹਿੰਦੇ ਤੇਰੀ ਤਾਂ ਆਪ ਦੀ ਜਿਹੜੀ ਜ਼ਿੰਦਗੀ ਹੈ, ਸਮੁੰਦਰ ਦੇ ਵਿੱਚ ਡਾਵਾਂ ਡੋਲ ਆ, ਇਹ ਸੰਸਾਰ ਸਮੁੰਦਰ ਦੇ ਵਿੱਚ ਡਾਵਾਂ ਡੋਲ ਆ, ਤੇ ਕਿਸ਼ਤੀ ਉਦੋਂ ਤੱਕ ਦਾਅਵਾ ਨਹੀਂ ਕਰ ਸਕਦੀ ਜਿਤਨੀ ਦੇਰ ਤੱਕ ਉਹ ਕਿਨਾਰੇ ਤੇ ਨਹੀਂ ਲੱਗ ਜਾਂਦੀ। ਅਕਸਰ ਸਮੁੰਦਰਾਂ ਦੇ ਵਿੱਚ ਜਿਹੜੇ ਜਹਾਜ਼ ਚੱਲਦੇ ਆ, ਕਿਨਾਰੇ ਤੇ ਵੀ ਜਾ ਕੇ ਡੁੱਬ ਜਾਇਆ ਕਰਦੇ ਆ, ਕਿਨਾਰੇ ਤੇ। ਆ ਪਿਛਲੇ ਸਮੇਂ ਦੀ ਗੱਲ ਆ, ਕੇਰਲਾ ਦੇ ਵਿੱਚ ਇੱਕ ਜਹਾਜ਼ ਆ ਰਿਹਾ ਸੀ ਉਧਰੋਂ ਤੇਲ ਲੈ ਕੇ ਸ਼ਾਇਦ, ਬਿਲਕੁਲ ਕਿਨਾਰੇ ਤੇ ਹੀ ਸੀਗਾ, 5-7 ਕਿਲੋਮੀਟਰ ਦੂਰੀ ਤੇ ਸੀਗਾ, ਤੇ ਜਹਾਜ਼ ਉੱਥੇ ਆ ਕੇ ਡੁੱਬ ਗਿਆ।
ਡੁੱਬ ਗਿਆ اوتھے۔ ਜਦੋਂ ਡੁੱਬ ਹੀ ਗਿਆ ਤੇ ਫਿਰ ਡੁੱਬ ਗਿਆ, ਨੁਕਸਾਨ ਹੋ ਗਿਆ। ਮਾਲਕ ਕਹਿੰਦੇ, ਤੂੰ ਹੰਕਾਰ ਕਾਹਦਾ ਕਰਦਾ ਆ? ਤੇਰਾ ਜੀਵਨ ਵੀ ਇਹ ਸੰਸਾਰ ਸਮੁੰਦਰ ਦੇ ਵਿੱਚ ਡਾਵਾਂ ਡੋਲ ਆ, ਕਿਉਂਕਿ ਸੰਸਾਰ ਸਮੁੰਦੈ ਤਾਰ ਗੋਬਿੰਦੈ, ਤਾਰ ਲੈ ਬਾਪ ਬੀਠਲਾ। ਸੱਚੇ ਪਾਤਸ਼ਾਹ ਜੀਓ, ਇਹ ਸੰਸਾਰ ਸਮੁੰਦਰ ਆ, ਇੱਥੇ ਵਿਕਾਰਾਂ ਦਾ ਸਮੁੰਦਰ ਆ, ਇੱਥੇ ਵਿਕਾਰਾਂ ਦਾ ਸਮੁੰਦਰ ਆ, ਤੇ ਤੂੰ ਮੈਨੂੰ ਬਚਾ ਲੈ। ਹੁਣ ਕਹਿੰਦੇ ਕਿਸੇ ਮਾਤੜ ਬੰਦੇ, ਗਰੀਬ ਬੰਦੇ ਨੂੰ ਵੇਖ ਕੇ ਉਹਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਅਜੋ ਸੋ ਨਾਵ ਸਮੁੰਦਰ ਮੈਂ, ਤੇਰੀ ਜ਼ਿੰਦਗੀ ਦੀ ਜਿਹੜੀ ਨਾਵ ਆ, ਉਹ ਹਾਲੀ ਸਮੁੰਦਰ ਦੇ ਵਿੱਚ ਆ, ਕਿਉਂਕਿ ਕੋਈ ਪਤਾ ਕੋਈ ਨਹੀਂ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ, ਖਲ ਪੰਡਤ ਤੇ ਮੂਰਖ ਕਰਬੋ, ਮੂਰਖ ਤੇ ਮੁਗਧਾਰੀ। ਮਾਲਕ ਕਹਿੰਦੇ ਕੋਈ ਭਰੋਸਾ ਕੋਈ ਨਹੀਂ ਇੱਥੇ। ਪਰਮੇਸ਼ਰ ਚਾਹਵੇ ਤੇ ਭਿਖਾਰੀਆਂ ਨੂੰ ਰਾਤੋਂ ਰਾਤ ਰਾਜਾ ਬਣਾ ਦਿੰਦਾ ਆ, ਤੇ ਕਹਿੰਦੇ ਰਾਜਿਆਂ ਨੂੰ ਉਹ ਰਾਤੋਂ ਰਾਤ ਜਿਹੜਾ ਆ ਭਿਖਾਰੀ ਬਣਾ ਕੇ ਰੱਖ ਦਿੰਦਾ ਆ। ਇਸ ਕਰਕੇ ਕਿਸੇ ਦਾ ਜਿਹੜਾ ਆ ਉਹ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਫਿਰ ਮਾਲਕ ਨੇ ਇੱਕ ਹੋਰ ਬੜੀ ਸੋਹਣੀ ਉਦਾਹਰਨ ਦਿੱਤੀ। ਮਾਲਕ ਨੇ, ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਸੁਰੰਗ ਤੋਂ ਭਾਵ ਸੋਹਣੀ। ਹੁਣ ਖਿਮਾ ਕਰਿਆ ਜੇ, ਇੱਥੇ ਬੰਦਿਆਂ ਨੂੰ ਆਵਦੇ ਸੋਹਣੇ ਚੰਮ ਦਾ ਬੜਾ ਹੰਕਾਰ ਆ, ਚੰਮ ਦਾ ਬਹੁਤ ਗੁਮਾਨ ਆ, ਹੰਕਾਰ ਆ। ਮੈਂ ਨਿੱਕੀ ਜਿਹੀ ਬੇਨਤੀ ਕਰਾਂ, ਅੱਜ ਜਿਹੜਾ ਸਾਡਾ ਸਮਾਜ ਆ ਨਾ, ਉਹ ਚੰਮ ਦੇ ਵਹਿਣ ਦੇ ਵਿੱਚ ਵਹਿ ਚੁੱਕਿਆ ਆ। ਖਿਮਾ ਕਰਿਆ ਜੇ, ਸੱਚ ਆ ਪਰ ਕੌੜਾ ਆ, ਸੱਚ ਆ, ਕੌੜਾ ਆ। ਸੋਸ਼ਲ ਮੀਡੀਆ ਦਾ ਜ਼ਮਾਨਾ ਆ। ਜਦੋਂ ਤੋਂ ਸਾਨੂੰ ਪਤਾ ਲੱਗਿਆ ਵਾ ਕਿ ਸੋਸ਼ਲ ਮੀਡੀਆ ਤੋਂ ਪੈਸੇ ਮਿਲਦੇ ਹੈਗੇ ਆ, ਬੰਦਿਆਂ ਦੀ ਸਾਰੀ ਦੀ ਸਾਰੀ ਜਿਹੜੀ ਆ ਮੱਤ ਮਰ ਚੁੱਕੀ ਹੈ, ਮੱਤ ਮਰ ਚੁੱਕੀ ਹੈ। ਕਿਉਂ? ਕਿਉਂਕਿ ਚੰਦ ਵਿਊਜ਼ ਲੈਣ ਦੀ ਖਾਤਰ ਸਾਡੀਆਂ ਧੀਆਂ ਤੇ ਭੈਣਾਂ ਨੇ, ਖਿਮਾ ਕਰਿਆ ਜੇ, ਆਪਣਾ ਜਿਹੜਾ ਮਾਲਕ ਕਹਿੰਦੇ ਆ, ਆਹ ਜਿਹੜੀ ਦੇਹੀ ਆ, ਕਹਿੰਦੇ ਹੰਕਾਰ ਦੇ ਵਿੱਚ ਹੀ ਹੈ ਨਾ ਸਾਰਾ ਕੁਝ। ਕੱਪੜੇ ਲਾਹ ਛੱਡੇ ਹੈਗੇ ਆ, ਖਿਮਾ ਕਰਿਆ ਜੇ, ਨਿੱਕੇ ਕੱਪੜੇ ਕਰ ਦਿੱਤੇ ਆ ਕੋਠਿਆਂ ਤੇ। ਪਹਿਲੇ ਅੰਦਰ ਵੜ ਕੇ ਵੀਡੀਓ ਬਣਾਈ, ਫਿਰ ਉਹ ਵੀਡੀਓ ਚੱਲੀ, ਫਿਰ ਘਰ ਦੇ ਵਿਹੜੇ ਵਿੱਚ ਆ ਕੇ ਬਣਾਈ, ਫਿਰ ਹੋਰ ਥੋੜ੍ਹੀ ਚੱਲੀ, ਵਿਹੜੇ ਤੋਂ ਫਿਰ ਸੜਕ ਤੇ ਆਏ, ਸੜਕ ਤੇ ਚੱਲੀ, ਸੜਕ ਤੋਂ, ਮਾਫ ਕਰਿਆ ਜੇ, ਹੁਣ ਅਸੀਂ ਕੋਈ ਚੀਜ਼ ਨਹੀਂ ਦੇਖਦੇ। ਨਾ ਅਸੀਂ ਪਬਲਿਕ ਪਲੇਸਮੈਂਟ ਦੇਖੀਏ, ਨਾ ਅਸੀਂ ਮੈਟਰੋ ਸਟੇਸ਼ਨ ਦੇਖੀਏ, ਨਾ ਅਸੀਂ ਰੇਲਵੇ ਸਟੇਸ਼ਨ ਦੇਖੀਏ, ਨਾ ਅਸੀਂ ਕੋਈ ਮਾਲ ਦੇਖੀਏ। ਜਿੱਥੇ ਇਹਨੂੰ ਸੋਹਣੀ ਚੀਜ਼ ਲੱਗੇ, ਉੱਥੇ ਹੀ, ਖਿਮਾ ਕਰਿਆ ਜੇ, ਨੱਚਣ ਤੇ ਟੱਪਣ ਲੱਗ ਜਾਂਦਾ ਆ, ਉੱਥੇ ਜਿਹੜਾ ਆਪਣਾ ਆ ਇਹ ਜਿਸਮ ਦਿਖਾਉਣ ਲੱਗ ਜਾਂਦਾ ਆ। ਇਹ ਕੀ ਹੈਗਾ ਆ?
ایہہ کوئی بہت مہان گل کوئی نہیں ہے۔ ساڈے پرکھیاں نے اس چم دی خاطر، اس عزت دی ਖਾਤਰ ਸਵਾ ਸਵਾ, 100-100 ਰੁਪਈਆ جیہڑا سراں ਦੇ ਮੁੱਲ ਪਵਾਇਆ گیا، 100-100 ਰੁਪਈਆ ਸਿਰਾਂ ਦੇ ਮੁੱਲ ਪਵਾਇਆ ਗਿਆ। ਤੇ ਉਹ ਕਹਿ ਰਹੇ ਨੇ, ਫਿਰ ਕੀ ਹੈ ਜੇ ਸਾਡੀ ਅੱਜ ਇੱਜ਼ਤ ਲੁੱਟੀ ਜਾ ਰਹੀ ਹੈ, ਲੁੱਟੀ ਜਾ ਰਹੇ ਹੋ। ਉਹਨਾਂ ਨੂੰ ਨਹੀਂ ਸੀ ਪਤਾ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਹੈ, ਉਹ ਆਪਣੇ ਜਿਸਮ ਆਪ ਹੀ ਦਿਖਾਇਆ ਕਰੇਗੀ, ਆਪਣੇ ਸਰੀਰ ਆਪ ਹੀ ਦਿਖਾਇਆ ਕਰੇਗੀ। ਖਿਮਾ ਕਰਿਆ ਜੇ, ਸੱਚਾਈ ਹੈ ਅੱਜ ਦੀ। ਸਾਡਾ ਜਿਹੜਾ ਨੌਜਵਾਨ ਆ, ਇਹ ਬਿਲਕੁਲ ਐਸ ਵਹਿਣ ਦੇ ਵਿੱਚ ਵਹਿ ਚੁੱਕਿਆ ਆ। ਹੁਣ ਤਾਂ ਸੋਸ਼ਲ ਮੀਡੀਆ, ਖਿਮਾ ਕਰੇ, ਤੁਸੀਂ ਪਰਿਵਾਰ ਦੇ ਵਿੱਚ ਛੇਤੀ ਕਿਤੇ ਬਹਿ ਕੇ ਚਲਾ ਨਹੀਂ ਸਕਦੇ, ਇਤਨਾ ਗੰਦ ਆ ਇਹਦੇ ਉੱਪਰ। ਕੋਈ ਗਾਲੀ ਕੱਢੀ ਜਾ ਰਿਹਾ ਵਾ, ਕੋਈ ਬਕਵਾਸ ਕਰੀ ਜਾ ਰਿਹਾ ਵਾ, ਕੋਈ ਬੇਢੰਗੇ ਕੱਪੜੇ ਪਾ ਕੇ ਨੱਚੀ ਜਾ ਰਿਹਾ ਵਾ। ਇਹ ਸੋਸ਼ਲ ਮੀਡੀਆ ਆ, ਇਹਨੂੰ ਅਸੀਂ ਚੰਗੇ ਕੰਮ ਵਾਸਤੇ ਇਸਤੇਮਾਲ ਕਰੀਏ, ਸਮਾਜ ਸਿਰਜਣਾ ਕਰੀਏ, ਸਮਾਜ ਨੂੰ ਸੋਹਣਾ ਬਣਾਈਏ, ਫਿਰ ਤਾਂ ਸਾਡਾ ਬਹੁਤ ਮਹਾਨ ਕੰਮ ਆ। ਤੇ ਗੰਦ ਹੀ ਪਾਉਣਾ ਆ, ਖਿਮਾ ਕਰਿਆ ਜੇ, ਤੇ ਗੰਦ ਫਿਰ ਕੋਈ ਫਾਇਦਾ ਕੋਈ ਨਹੀਂ, ਨਾ ਤਾਂ ਤੁਹਾਨੂੰ ਸਮਾਜ ਨੂੰ ਕੋਈ ਦੇਣ ਆ ਤੇ ਨਾ ਤੁਹਾਡੀ ਰੱਬ ਦੇ ਘਰੇ ਤੁਹਾਡੀ ਕੋਈ ਹਸਤੀ ਹੈਗੀ ਹੈ, ਨਾ ਤੁਹਾਡੀ ਕੋਈ ਰੱਬ ਦੇ ਘਰੇ ਹਸਤੀ ਤੇ ਨਾ ਕੋਈ ਤੁਹਾਡੀ ਸਮਾਜ ਨੂੰ ਦੇਣ ਆ। ਤੁਹਾਡਾ ਜਿਹੜਾ ਸਰੀਰ ਆ, ਜਿਹੜੀ ਤੁਹਾਡੀ ਜ਼ਮੀਰ ਆ, ਉਹ ਬਿਲਕੁਲ ਗਰਕ ਚੁੱਕੀ ਹੈ, ਗਰਕ ਚੁੱਕੀ ਹੈ। ਮਾਲਕ ਨੇ, ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸਰੰਗ। ਕਹਿੰਦੇ ਆਪਣੇ ਸਰੀਰ ਨੂੰ ਵੀ ਵੇਖ ਕੇ ਅਹੰਕਾਰ ਨਹੀਂ ਕਰਨਾ ਚਾਹੀਦਾ, ਅਹੰਕਾਰ ਨਹੀਂ ਕਰਨਾ ਚਾਹੀਦਾ। ਕਿਉਂ? ਮਾਲਕ ਕਹਿੰਦੇ ਆ, ਆਜ ਕਾਲ ਤਜ ਜਾਓਗੇ ਜਿਉ ਕੰਚੂਰੀ ਭੁਜੰਗ। ਕੰਚੂਰੀ ਕਹਿੰਦੇ ਜੀ ਕੁੰਜ ਨੂੰ, ਤੇ ਭੁਜੰਗ ਕਹਿੰਦੇ ਆ ਸੱਪ ਨੂੰ। ਭੁਜੰਗ ਕਹਿੰਦੇ ਆ ਸੱਪ ਨੂੰ। ਮਾਲਕ ਕਹਿੰਦੇ ਆਜ ਕਾਲ, ਕਹਿੰਦੇ ਅੱਜ ਤੇ ਕੱਲ੍ਹ ਕੀ ਹੋਣਾ ਆ, ਤਜ ਜਾਓਗੇ, ਛੱਡ ਕੇ ਚਲਾ ਜਾਏਗਾ। ਕਹਿੰਦੇ ਇਹ ਜਿਹੜਾ ਤੇਰਾ ਸਰੀਰ ਆ, ਇਹ ਇੱਕ ਸੱਪ ਦੀ ਕੁੰਜ ਵਰਗਾ ਆ। ਸੱਪ ਕੁੰਜ ਲਾਹ ਦਿੰਦਾ ਆ ਤੇ ਨਵੀਂ ਪਾ ਲੈਂਦਾ ਆ। ਕਹਿੰਦੇ ਯਾਦ ਰੱਖੀਂ, ਇਹ ਤੇਰਾ ਸਰੀਰ ਅੱਜ ਤੇ ਕੱਲ੍ਹ ਮਿੱਟੀ ਹੋ ਜਾਣਾ ਆ, ਕਿਉਂਕਿ ਇਹ ਕੁੰਜ ਵਰਗਾ ਆ। ਤੇ ਕੁੰਜ ਬਹੁਤ ਜਲਦੀ ਜਿਹੜੀ ਹੈ ਗਲ ਜਾਂਦੀ ਹੈ, ਤੇ ਬੰਦੇ ਦਾ ਸਰੀਰ ਵੀ ਜਿਹੜਾ ਆ ਬਹੁਤ ਜਲਦੀ ਗਲ ਜਾਂਦਾ ਆ। ਬੰਦਾ, ਖਿਮਾ ਕਰਿਆ ਜੇ, ਇਸ ਸਰੀਰ ਦੇ ਵਿੱਚੋਂ ਜਿੰਦ ਜਾਣ ਦੀ ਲੋੜ ਆ। ਪੰਖੀ ਜਦੋਂ ਉੱਡ ਜਾਂਦਾ ਆ, ਹੰਸ ਜਦੋਂ ਵਿੱਚੋਂ ਉੱਡ ਜਾਂਦਾ ਆ, ਇਹ ਜਿਹੜਾ ਸਰੀਰ ਆ ਮਿੰਟੋ ਮਿੰਟੀ, ਮਾਫ ਕਰਿਆ ਜੇ, ਇਹ ਮੁਸ਼ਕਣ ਲੱਗ ਜਾਂਦਾ ਆ, ਇਹਦੇ ਵਿੱਚੋਂ ਬਦਬੂ ਆਉਣ ਲੱਗ ਜਾਂਦੀ ਹੈ। ਤਾਂ ਅਸੀਂ ਫਰੀਜ਼ਰ ਲਾ ਕੇ ਰੱਖਦੇ ਹਾਂ।
ਫ੍ਰੀਜ਼ਰ ਲਾ ਕੇ ਰੱਖਦੇ ਆ। ਤੇ ਦੇਖੋ, ਫਿਰ ਵੀ ਬੰਦਾ ਜਿਹੜਾ ਆ, ਇਹ ਸਰੀਰ ਦਾ ਕਿੰਨਾ ਹੰਕਾਰ ਤੇ ਮਾਣ ਕਰਦਾ ਆ। ਮਾਲਕ ਕਹਿੰਦਾ ਕੋਈ ਮਾਣ ਕੋਈ ਨਹੀਂ ਹੈ। ਫਿਰ ਸਤਿਗੁਰੂ ਗੁਰਮਤਿ ਦੱਸਦੇ ਆ, ਕਹਿੰਦੇ ਯਾਦ ਰੱਖੀਂ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ। ਕਹਿੰਦੇ ਪਰਮੇਸ਼ਵਰ ਦੇ ਨਾਮ ਨੂੰ ਲੁੱਟ ਲੈ, ਪਰਮੇਸ਼ਰ ਦੇ ਨਾਮ ਨੂੰ ਇਕੱਠਾ ਕਰ ਲੈ, ਪਰਮੇਸ਼ਰ ਦੇ ਧਨ ਨੂੰ ਇਕੱਠਾ ਕਰ ਲੈ। ਸਤਿਗੁਰ ਨੂੰ ਕਿਹਾ ਕਰ, ਨਾਮ ਧਨ ਦੇ, ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਕਿਉਂਕਿ ਕਾਚਾ ਧਨ ਸੰਚੇ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਕਿਉਂਕਿ ਸਾਚਾ ਧਨ ਗੁਰਮਤਿ ਪਾਏ, ਕਾਚਾ ਧਨ ਫੁਨ ਆਵੇ ਜਾਏ। ਕਹਿੰਦੇ ਜਿਹੜਾ ਸੱਚਾ ਧਨ ਆ ਰੱਬ ਦਾ, ਉਹ ਗੁਰਮਤਿ ਦਿੰਦਾ ਆ, ਉਹ ਚੰਗੀ ਮੱਤ ਦਿੰਦਾ ਆ, ਤੇ ਕਾਚਾ ਧਨ ਫੁਨ ਆਵੇ ਜਾਏ। ਜਿਹੜਾ ਕੱਚਾ ਧਨ ਆ, ਜਿਹੜੇ ਪਦਾਰਥ ਆ, ਉਹ ਆਉਂਦੇ ਤੇ ਜਾਂਦੇ ਰਹਿੰਦੇ ਆ। ਇਸ ਕਰਕੇ ਤੂੰ ਪਰਮੇਸ਼ਰ ਦੇ ਨਾਮ ਨੂੰ ਇਕੱਠਿਆਂ ਕਰ, ਪਰਮੇਸ਼ਰ ਦੇ ਨਾਮ ਨੂੰ ਕਮਾ, ਪਰਮੇਸ਼ਰ ਦੇ ਨਾਮ ਦਾ ਸਿਮਰਨ ਕੀਤਾ ਕਰ, ਕਿਉਂਕਿ ਰਾਮ ਨਾਮ ਹੈ ਲੂਟ। ਤੂੰ ਪਰਮੇਸ਼ਰ ਦੇ ਨਾਮ ਨੂੰ ਲੁੱਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਕਹਿੰਦੇ ਕੋਈ ਪਤਾ ਕੋਈ ਨਹੀਂ ਕਦੋਂ ਤੇਰਾ ਅੰਤਿਮ ਸਾਹ ਹੋਵੇ ਤੇ ਫਿਰ ਤੂੰ ਕੇਵਲ ਤੇ ਕੇਵਲ ਤੇਰੇ ਪੱਲੇ ਜਿਹੜਾ ਆ ਉਹ ਪਛਤਾਉਣਾ ਹੀ ਪਛਤਾਉਣਾ ਰਹੇਗਾ, ਪਛਤਾਉਣਾ।